ਸਤਿ ਸ਼੍ਰੀ ਅਕਾਲ ਦੋਸਤੋ, ਮੈਂ Nirmal Singh ਭੱਟੀ ਸਰਦੂਲਗੜ੍ਹ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਜੇ ਵਧੀਆ ਲੱਗੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਇਹ ਜਾਣਕਾਰੀ ਤੁਹਾਨੂੰ ਮੈਂ ਇਸ ਲਈ ਦੇਣਾ ਚਾਹੁੰਦਾ ਕਿਉਂਕਿ ਇਹ ਦਿੱਕਤ ਥੋੜ੍ਹੀ ਜਿਹੀ ਮੇਰੀ ਨਿੱਜੀ ਵੀ ਹੈ, ਕਿਉਂਕਿ ਮੇਰੀ ਵਾਈਫ ਨੂੰ ਇਹ ਛੋਟੀ ਜਿਹੀ ਪ੍ਰੋਬਲਮ ਹੈ। ਕਈ ਵਾਰੀ ਕੀ ਹੁੰਦਾ ਜੀ ਵੀ ਕਿਸੇ ਦਵਾਈ ਤੋਂ, ਮੈਡੀਕਲ ਵਾਲੀ ਦਵਾਈ ਤੋਂ ਜੋ ਆਪਾਂ ਸਿੱਧੀ ਲੈ ਕੇ ਖਾ ਲੈਂਦੇ ਹਾਂ, ਹੈ ਨਾ, ਤਾਂ ਰਿਐਕਸ਼ਨ ਹੋ ਜਾਂਦਾ ਕਿਸੇ ਨਾ ਕਿਸੇ ਸੈਲਟ ਤੋਂ ਰਿਐਕਸ਼ਨ ਹੋ ਗਿਆ। ਆਪਣੇ ਕੀ ਹੁੰਦਾ, ਧੱਫੜ ਹੋਣ ਲੱਗ ਜਾਂਦੇ ਆ, ਖਾਰਸ਼ ਹੋਣ ਲੱਗ ਜਾਂਦੀ ਹੈ, ਘਬਰਾਹਟ ਹੋਣ ਲੱਗ ਜਾਂਦੀ ਹੈ ਮੰਨ ਲਓ, ਹੈ ਨਾ, ਜਾਂ ਦਿਲ ਦੀ ਧੜਕਣ ਵੱਧ ਜਾਂਦੀ ਹੈ। ਇਹ ਤੁਸੀਂ ਵੀ ਸ਼ਾਇਦ ਕਿਸੇ ਨੇ ਕਦੇ ਇਹ ਅਨੁਭਵ ਕੀਤਾ ਹੋਊਗਾ। ਜਾਂ ਜਿਹੜੇ ਬੰਦੇ ਰੈਗੂਲਰ ਕੋਈ ਦਵਾਈ ਖਾਂਦੇ ਆ ਤਾਂ ਉਹਨਾਂ ਨੂੰ ਕਈ ਸੈਲਟ ਜਿਹੜੇ ਨਾ ਰਿਐਕਸ਼ਨ ਕਰਨ ਲੱਗ ਜਾਂਦੇ ਆ ਵੀ ਉਹ ਖਾ ਨਹੀਂ ਸਕਦੇ। ਉਹਨਾਂ ਵੀਰਾਂ ਜਾਂ ਉਹਨਾਂ ਭੈਣਾਂ ਵਾਸਤੇ ਵੀ ਇਹ ਜਾਣਕਾਰੀ ਤੁਸੀਂ ਜ਼ਰੂਰ ਸ਼ੇਅਰ ਕਰਿਓ। ਜਾਣਕਾਰੀ ਇਹ ਵੀ ਜਦੋਂ ਆਪਾਂ ਉਸ ਮਰੀਜ਼ ਨੂੰ ਜਿਹਨੂੰ ਦਵਾਈ ਰੈਗੂਲਰ ਦੇ ਰਹੇ ਹੋ, ਹੈ ਨਾ, ਉਹਦੀ ਦਵਾਈ ਵੱਖਰੀ ਰੱਖਣ ਦੀ ਕੋਸ਼ਿਸ਼ ਕਰੋ। ਕਈ ਵਾਰੀ ਕੀ ਹੁੰਦਾ, ਆਪਣੇ ਮੰਨ ਲਓ ਕਿ ਪਰਿਵਾਰ ਵਾਸਤੇ ਜਦੋਂ ਆਪਾਂ ਕਿਤੋਂ ਵੀ ਗੋਲੀ ਕੋਈ ਲਿਆਉਣੇ ਆ ਬਾਜ਼ਾਰ 'ਚੋਂ, ਮੈਡੀਕਲ ਤੋਂ, ਤਾਂ ਉਹ ਸਾਰੀਆਂ ਇੱਕੋ ਥਾਂ 'ਤੇ ਲਗਭਗ ਪਈਆਂ ਹੁੰਦੀਆਂ ਨੇ ਗੋਲੀਆਂ। ਇੱਕ ਦੂਜੇ ਨਾਲ ਇਹਨਾਂ ਦੀ ਮਤਲਬ ਕਿ ਜਿਹੜਾ ਰੰਗ ਰੂਪ ਵੀ ਮਿਲਦਾ ਹੁੰਦਾ ਲਗਭਗ, ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਾਂ ਕਈ ਵਾਰੀ ਭੁਲੇਖੇ 'ਚ ਦੇ ਦਿੰਦੇ ਹਾਂ ਮੰਨ ਲਓ ਕੋਈ ਗੋਲੀ, ਹੈ ਨਾ, ਤਾਂ ਬਾਅਦ 'ਚ ਆਪਾਂ ਨੂੰ ਉਹਦਾ ਪਤਾ ਲੱਗਦਾ ਵੀ ਇਹਦਾ ਰਿਐਕਸ਼ਨ ਹੋ ਗਿਆ ਜੀ, ਖਾਰਸ਼ ਹੋਣ ਲੱਗ ਗਈ, ਘਬਰਾਹਟ ਹੋਣ ਲੱਗ ਗਈ, BP up down ਹੋਣ ਲੱਗ ਗਿਆ, ਹੈ ਨਾ। ਤਾਂ ਤੁਸੀਂ ਕਰਨਾ ਕੀ ਹੈ ਵੀ ਇੱਕ ਤਾਂ ਜਦੋਂ ਤੁਸੀਂ ਮੈਡੀਕਲ 'ਤੇ ਦਵਾਈ ਲੈਣ ਜਾਣਾ ਉਸ ਵੀਰ ਵਾਸਤੇ, ਉਸ ਭੈਣ ਵਾਸਤੇ ਜਿਹਨੂੰ ਰਿਐਕਸ਼ਨ ਹੈ, ਤਾਂ ਤੁਸੀਂ ਕੀ ਕਰਨਾ ਵੀ ਜਿਹੜੇ ਪਾਸੇ ਸੈਲਟ ਲਿਖਿਆ ਹੋਇਆ ਹੈ ਨਾ ਪੱਤੇ ਦਾ, ਉਹ ਪਾਸਾ ਲੈਣ ਦੀ ਕੋਸ਼ਿਸ਼ ਕਰੋ ਦੁਕਾਨਦਾਰ ਤੋਂ। ਉਹਨਾਂ ਨੂੰ ਕਹਿ ਕੇ ਵੀ ਇਸ ਸਾਈਡ ਤੋਂ ਸਾਨੂੰ ਬਈ ਰਿਐਕਸ਼ਨ ਹੈ, ਤਾਂ ਕਰਕੇ ਸਾਨੂੰ ਵੀ ਸੈਲਟ ਜਿਹੜੇ ਪਾਸੇ ਲਿਖਿਆ ਹੋਇਆ ਉਹ ਸਾਨੂੰ ਦਿਓ, ਕਿਉਂਕਿ ਬਾਅਦ ਦੇ ਵਿੱਚ ਕਈ ਵਾਰ ਯੂਜ਼ ਕਰਨੀ ਪੈਂਦੀ ਉਹ ਦਵਾਈ, ਤਾਂ ਆਪਾਂ ਨੂੰ ਜ਼ਿਆਦਾ ਭੱਜ ਨੱਠ ਨਹੀਂ ਕਰਨੀ ਪੈਂਦੀ, ਹੈ ਨਾ, ਵੀ ਦੁਬਾਰਾ ਨਹੀਂ ਲੈਣ ਜਾਣਾ ਪੈਂਦਾ, ਆਪਾਂ ਉਹ ਸੈਲਟ ਨੂੰ ਆਪਾਂ ਯੂਜ਼ ਕਰ ਸਕਦੇ ਹਾਂ ਗੋਲੀ ਨੂੰ, ਹੈ ਨਾ। ਤਾਂ ਬਸ ਇਹੀ ਜਾਣਕਾਰੀ ਸੀ ਛੋਟੀ ਜਿਹੀ ਵੀ ਰਿਐਕਸ਼ਨ ਬਹੁਤ ਮਤਲਬ ਕਿ ਹੈ ਤਾਂ ਛੋਟੀ ਜਿਹੀ, ਪਰ ਕਈ ਵਾਰੀ ਇਹਦੇ ਜਿਹੜੇ ਅੰਜਾਮ ਆ ਆਪਾਂ ਨੂੰ ਵੱਡੇ ਭੁਗਤਣੇ ਪੈਂਦੇ ਹੈ ਨਾ, ਕਿਉਂਕਿ ਰਿਐਕਸ਼ਨ ਹੀ ਅੱਜ ਕੱਲ੍ਹ ਦਵਾਈਆਂ ਬਹੁਤ ਪ੍ਰਕਾਰ ਦੀਆਂ ਆ ਰਹੀਆਂ ਨੇ, ਪਤਾ ਹੀ ਨਹੀਂ ਕਿਹੜੀ ਗੋਲੀ ਕੀ ਕਰ ਦੇਣਾ, ਹੈ ਨਾ। ਤਾਂ ਕਰਕੇ ਛੋਟੀ ਜਾਣਕਾਰੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਚਾਹੁੰਦਾ ਸੀ ਵੀ ਬਸ ਤੁਸੀਂ ਇੱਕ ਤਾਂ ਉਸ ਮਰੀਜ਼ ਦੀ ਦਵਾਈ ਹੈ ਨਾ ਉਹ ਵੱਖਰੀ ਰੱਖਣ ਦੀ ਕੋਸ਼ਿਸ਼ ਕਰੋ, ਦੂਜਾ ਨੰਬਰ, ਜਦੋਂ ਤੁਸੀਂ ਮੈਡੀਕਲ ਤੋਂ ਕੋਈ ਦਵਾਈ ਲੈਂਦੇ ਹੋ, ਹੈ ਨਾ, ਜਾਂ ਤਾਂ ਪੂਰਾ ਪੱਤਾ ਲੈਣ ਦੀ ਕੋਸ਼ਿਸ਼ ਕਰੋ ਜਾਂ ਫਿਰ ਉਹਦੇ 'ਤੇ ਸੈਲਟ ਪ੍ਰੋਪਰ ਲਿਖਿਆ ਹੋਣਾ ਚਾਹੀਦਾ ਪੂਰੇ ਦਾ ਪੂਰਾ, ਉਹ ਹਿੱਸਾ ਲੈਣ ਦੀ ਕੋਸ਼ਿਸ਼ ਕਰੋ ਪੱਤੇ ਦਾ। ਬਸ ਇਹੀ ਇੱਕ ਛੋਟੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ। ਜੋ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਹੈਂ ਵੀਰੇ। ਤਾਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।